ਪੰਜਾਬ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਖੇਤਾਂ ਵਿੱਚ ਅੱਗ ਨਾ ਲਗਾਉਣ ਲਈ ਸਖਤ ਹਦਾਇਤ ਕੀਤੀ ਗਈ ਹੈ। ਫਿਰ ਵੀ ਪੰਜਾਬ ਵਿੱਚ ਕਿਸਾਨਾਂ ਦੇ ਵੱਲੋਂ ਨਾੜ ਨੂੰ ਅੱਗ ਲਗਾਉਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਫਗਵਾੜਾ ਦੇ ਨਜ਼ਦੀਕੀ ਪਿੰਡ ਚੱਕ ਹਕੀਮ ਦਾ, ਜਿੱਥੇ ਪਨਸਪ ਦੇ ਗੋਦਾਮ ਦੇ ਨਜ਼ਦੀਕ ਕਿਸਾਨ ਦੇ ਵੱਲੋਂ ਆਪਣੇ ਖੇਤ ਵਿੱਚ ਨਾੜ ਨੂੰ ਅੱਗ ਲਗਾ ਦਿੱਤੀ ਗਈ। ਅੱਗ ਦੀਆਂ ਲਪਟਾਂ ਇੰਨੀਆਂ ਖਤਰਨਾਕ ਸੀ ਕਿ ਨਜ਼ਦੀਕ ਹੀ ਗੋਦਾਮ ਦੇ ਵਿੱਚ ਰੱਖੀ ਕਣਕ ਨੂੰ ਅੱਗ ਲੱਗ ਗਈ, ਜਿਸ ਦੇ ਚੱਲਦੇ ਅਧਿਕਾਰੀਆਂ ਨੇ ਫਾਇਰ ਬ੍ਰਿਗੇਡ ਨੂੰ ਸੂਚਨਾ ਦਿੱਤੀ। ਸੂਚਨਾ ਮਿਲਦੇ ਹੀ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀ ਅਤੇ ਕੜੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਪਨਸਪ ਦੇ ਗੋਦਾਮ ਵਿੱਚ ਕਰੀਬ 2 ਲੱਖ ਕਣਕ ਦੀਆਂ ਬੋਰੀਆਂ ਪਈਆਂ ਹੋਈਆਂ ਸੀ, ਜਿਸ ਵਿੱਚ ਲੱਖਾਂ ਕਣਕ ਦੀਆਂ ਬੋਰੀਆਂ ਦਾ ਨੁਕਸਾਨ ਹੋਣ ਦੀ ਸੰਭਾਵਨਾ ਹੈ। ਖਬਰ ਲਿਖੇ ਜਾਣ ਤੱਕ ਕਣਕ ਦੀਆਂ ਬੋਰੀਆਂ ਵਿੱਚ ਲੱਗੀ ਅੱਗ ਤੇ ਕਾਬੂ ਪਾਇਆ ਜਾ ਰਿਹਾ ਸੀ। ਦੂਸਰੇ ਪਾਸੇ ਮੌਕੇ ਤੇ ਪਹੁੰਚੇ ਪਨਸਪ ਦੇ ਅਧਿਕਾਰੀ ਅੰਮ੍ਰਿਤਪਾਲ ਸਿੰਘ ਨੇ ਦੱਸਿਆ ਕਿ ਜਿਸ ਕਿਸਾਨ ਨੇ ਖੇਤ ਦੀ ਨਾੜ ਨੂੰ ਅੱਗ ਲਗਾਈ ਹੈ, ਵਿਭਾਗ ਨੇ ਉਸ ਖਿਲਾਫ ਕਾਰਵਾਈ ਦੇ ਲਈ ਲਿਖਤੀ ਸ਼ਿਕਾਇਤ ਦੇ ਦਿੱਤੀ ਹੈ।
ਅੰਮ੍ਰਿਤਪਾਲ ਸਿੰਘ।
ਕਿਹੜੇ ਮਹਿਕਮੇ ਚੋਂ?
ਮੈਂ ਟੀਐਮ ਪਨਸਪ।
ਤੇ ਕੀ ਮਾਮਲਾ ਹੋਇਆ ਜਿਹੜਾ ਇੱਥੇ ਕਣਕ ਦੇ ਗੋਦਾਮ 'ਚ ਅੱਗ?
ਇਹ ਖੇਤ ਦੇ ਨਾਲ ਨਾਲ ਤੁਸੀਂ ਦੇਖ ਰਹੇ ਹੋ, ਇੱਥੇ ਖੇਤ ਨੂੰ ਅੱਗ ਲਗਾਈ ਹੋਈ ਸੀ। ਪਿੱਛੇ ਇਹਨਾਂ ਦੇ ਥੋੜਾ ਜਿਹਾ ਜ਼ਿਆਦਾ ਝਾੜ ਜ਼ਿਆਦਾ ਹੈਗਾ, ਉਸ ਕਰਕੇ ਸਵੇਰ ਅਸੀਂ ਫਾਇਰ ਬ੍ਰਿਗੇਡ ਮੰਗਵਾ ਲਈ ਸੀਗੀ। ਇੰਸਪੈਕਟਰ ਨੇ ਮੈਨੂੰ ਦੱਸਤਾ ਸੀ, ਮੈਂ ਡੀਐਫਐਸਸੀ ਮੈਮ ਨੂੰ ਫੋਨ ਕੀਤਾ, ਡੀਸੀ ਦੇ ਪੀਏ ਨਾਲ ਗੱਲ ਹੋਈ, ਉਹਨਾਂ ਨੇ ਚਲੋ ਫਾਇਰ ਬ੍ਰਿਗੇਡ ਤੁਰੰਤ ਭੇਜਤੀ ਸੀਗੀ। ਇੱਧਰ ਦੀ ਆ ਕੇ ਉਹਨਾਂ ਨੇ ਬੁਝਾਤੀ, ਪਰ ਉਹਦੀਆਂ ਲਾਟਾਂ ਥੋੜ੍ਹੀਆਂ ਜਿਹੀਆਂ ਜ਼ਿਆਦਾ ਸੀ। ਉਹ ਕਿਤੇ ਕੋਈ ਪਤੰਗਾ ਉੱਡ ਕੇ ਇੱਧਰਲੇ ਪਾਸੇ ਆ ਗਿਆ ਤੇ ਉਸ ਕਰਕੇ ਇਹ ਥੋੜਾ ਜਿਹਾ ਮਤਲਬ ਕਿ ਦਿੱਕਤ ਹੋਈ ਹੈ।
ਕਿੰਨਾ ਕੁ ਨੁਕਸਾਨ ਹੋਇਆ ਆਪਣਾ?
ਨੁਕਸਾਨ ਕਣਕ ਦਾ ਤਾਂ ਨਹੀਂ ਲੱਗ ਰਿਹਾ ਜੀ ਫਿਲਹਾਲ, ਬਾਰਦਾਨੇ ਦਾ ਜ਼ਰੂਰ ਆ ਜੇ ਬੋਰੀਆਂ, ਬਾਕੀ ਅਜੇ ਅੱਗ ਜਿਹੜੀ ਬਾਰਦਾਨਾ ਗਾ, ਇੱਕ ਕੈਮੀਕਲ ਵਗੈਰਾ ਲੱਗਿਆ ਹੁੰਦਾਗਾ, ਇਹ ਅਜੇ ਟਾਈਮ ਲੱਗੂਗਾ।
ਜਿਸ ਤਰ੍ਹਾਂ ਅੱਗ ਲੱਗੀ ਸੀ, ਫਾਇਰ ਬ੍ਰਿਗੇਡ ਨੇ ਅੱਗ ਬੁਝਾਈ ਹੈ, ਕਣਕ ਤੇ ਪਾਣੀ ਪਿਆ, ਕੀ ਇਹ ਸਾਰਾ ਜਿੱਦਾਂ ਲੱਗੀ ਹੋਈ ਹੈ ਤਾਂ ਅੱਗ ਸਾਰੀ ਖੋਲ ਕੇ ਦੁਬਾਰਾ ਸੁਕਾਉਂਗੇ ਇਹਨੂੰ?
ਇਹ ਹੋ ਜਾਊਗਾ ਜੀ, ਇਹ ਠੀਕ ਹੋ ਜਾਣਾਗਾ। ਕੋਈ ਇੰਨਾ ਜ਼ਿਆਦਾ ਪਾਣੀ ਵੀ ਨਹੀਂ ਪਿਆ, ਪਰੰਤੂ ਆਏ ਆ ਚਲੋ ਇਹਦੀ ਧਾਕ ਨੂੰ ਦੂਰੀ ਵਾਰ ਲੱਗ ਜੂਗੀ, ਇਹਨੂੰ ਰੀਸਟੈਕਿੰਗ ਹੋ ਜੂਗੀ ਦੀ ਚੱਕੇ ਦੀ, ਇਹਨੂੰ ਅਸੀਂ ਵੀ ਖੁਲਵਾਵਾਂਗੇ। ਕਾਰਨ ਕੀ ਆ, ਇਹ ਚ ਹੋ ਸਕਦਾ ਵੀ ਥੱਲੇ ਕੋਈ ਮਾੜਾ ਮੋਟਾ ਹੋਵੇ ਅੱਗ ਵਗੈਰਾ।
ਪੰਜਾਬ ਸਰਕਾਰ ਦੀਆਂ ਸਖਤ ਹਦਾਇਤਾਂ ਹੈ ਕਿ ਕਣਕ ਨੂੰ, ਨਾੜ ਨੂੰ ਕਿਸੇ ਨੂੰ ਅੱਗ ਨਾ ਲਾਈ ਜਾਵੇ।
ਉਹ ਸਰ ਹੈ ਤਾਂ ਗਲਤੀ ਹੈ ਜੀ, ਹੁਣ
ਤੇ ਹੁਣ ਤੁਸੀਂ ਕੀ ਕਾਰਵਾਈ ਕੀ ਕਰ ਰਹੇ ਹੋ?
ਕਾਰਵਾਈ ਜੀ ਅਸੀਂ ਆਏ ਸੀਗੇ ਐਗਰੀਕਲਚਰ ਆਫੀਸਰ, ਉਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਸੀਗੀ, ਉਹਨਾਂ ਨੂੰ ਵੀ ਡੀ ਸਾਹਿਬ ਵੱਲੋਂ ਹਦਾਇਤਾਂ ਹੋਈਆਂ ਨੇ, ਉਹ ਮੈਨੂੰ ਲੱਗਦਾ ਇਹਨਾਂ ਤੇ ਜਾਂ ਚਲਾਨ ਵਗੈਰਾ ਜਾਂ ਪਰਚਾ ਵਗੈਰਾ ਹੋ।
ਨਹੀਂ, ਜਿਹੜੀ ਇਹ ਨਾੜ ਨੂੰ ਅੱਗ ਲਾਈ ਗਈ ਸੀ, ਕੀ ਲੱਗਦਾ ਸੀ?
ਇਹ ਨਾੜ ਨੂੰ ਹੀ ਲੱਗੀ ਸੀ, ਨਾੜ ਤੋਂ ਬਾਅਦ ਆ ਨਾਲ ਝਾੜ ਆ, ਉਹਨੂੰ ਅੱਗ ਲੱਗੀ ਹੈ ਜੀ।
ਕਿੰਨੇ ਕੁ ਦਾ ਨੁਕਸਾਨ ਹੋਇਆ ਲੱਗਦਾ ਆਪਣਾ?
ਨੁਕਸਾਨ ਹਜੇ ਫਿਲਹਾਲ ਕੋਈ ਕਹਿ ਤਾਂ ਸਕਦੇ ਨਹੀਂ, ਜ਼ਿਆਦਾ ਨਹੀਂ ਹੈਗਾ, ਬਾਰਦਾਨੇ ਦਾ ਜ਼ਰੂਰ ਹੋਊਗਾ, ਜਿਹੜੀਆਂ ਬੋਰੀਆਂ ਫਟੀਆਂ ਵਗੈਰਾ ਨੇ।
ਫਿਰ ਹੁਣ ਅੱਗ ਤੇ ਕਾਬੂ ਪਾ ਲਿਆ ਗਿਆ ਹੈ?
ਅੱਗ ਦਾ ਕੰਟਰੋਲ ਚ ਹੈ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਹਜੇ ਲੇਬਰ ਮੰਗਾਈ ਆ, ਜਿਹੜੇ ਚੱਕੇ 'ਚ ਹੈਗੀ ਆ ਉਹਨੂੰ ਅਸੀਂ ਚੱਕਾ ਤੜਵਾ ਕੇ ਉਹਨੂੰ ਰੀਸਟੈਕਿੰਗ ਕਰਾਂਗੇ ਉਸਦੀ। ਜੀ।